ਮੇਰੇ ਉੱਤੇ ਬੜਾ ਗਲਤ ਇਲਜ਼ਾਮ ਲਾਇਆ ਜਾ ਰਿਹਾ ਹੈ। ਮੇਰੇ ਮੇਰਾ ਪਿਓ ਸੀ ਉਹ, ਮੇਰਾ ਆਪਣਾ ਪਿਓ ਤੇ ਹੈਗਾ ਨਹੀਂ, ਉਹ ਮੇਰਾ ਆਪਣਾ ਪਿਓ ਸੀ ਜਿਹਦੇ ਉੱਤੇ ਮੇਰਾ ਗਲਤ ਇਲਜ਼ਾਮ ਲਾ ਰਿਹਾ ਉਹ ਬੰਦਾ ਮੇਰੇ ਉੱਤੇ। ਇਹਨਾਂ ਨੇ ਮੈਨੂੰ, ਮੇਰੇ ਘਰ ਵਾਲੇ ਨੇ ਮੈਨੂੰ ਸੱਤ ਅੱਠ ਮਹੀਨੇ ਪਹਿਲਾਂ ਦੀ ਗੱਲ ਏ, ਮੇਰੇ ਘਰ ਵਾਲੇ ਨੇ ਮੈਨੂੰ ਬੜਾ ਕੁੱਟਿਆ, ਮੈਨੂੰ ਵਾਲਾਂ ਤੋਂ ਧੋਇਆ, ਮੈਨੂੰ ਮੇਰੇ ਮੈਨੂੰ ਪੁਆ ਕੇ ਸੁੱਟਿਆ, ਮੇਰੇ ਗਮਲੇ ਤੇ ਮੇਰਾ ਸਿਰ ਵੱਜਾ, ਮੇਰੇ ਗੋਡੇ ਰਗੜਾਂ ਲੱਗੀਆਂ, ਮੈਨੂੰ ਬੜੀਆਂ ਸੱਟਾਂ ਲੱਗੀਆਂ। ਮੈਨੂੰ ਮਾਰਦਾ ਪਿਆ ਸੀ, ਮੈਂ ਭੱਜ ਭੱਜ ਕੇ ਆਪਣੇ ਪੇਕੇ ਆ ਗਈ। ਮੈਂ ਆਪਣੇ ਪੇਕੇ ਹੀ ਉਦੋਂ ਦੀ, ਤੇ ਇਹਨਾਂ ਨੇ ਮੇਰੀ ਕੁੜੀ ਆਪਣੇ ਕੋਲ ਰੱਖੀ ਹੋਈ ਸੀ, ਮੈਨੂੰ ਮੇਰੀ ਕੁੜੀ ਨੂੰ ਮਿਲਣ ਨਹੀਂ ਦਿੰਦੇ ਸੀ। ਮੇਰੀ ਡੈਡੀ ਨਾਲ ਗੱਲ ਹੁੰਦੀ ਰਹਿੰਦੀ ਸੀ ਕਿ ਡੈਡੀ ਗੱਲ ਨੂੰ ਮੁਕਾ ਦਿਓ, ਖਤਮ ਕਰ ਦਿਓ, ਇੱਕ ਪਾਸੇ ਲਾ ਦਿਓ, ਮੈਂ ਕਿੰਨੀ ਕੁ ਦੇਰ ਤੱਕ ਮਾਰਾਂ ਖਾਂਦੀ ਰਹਿੰਦੀ। ਚਾਰ ਪੰਜ ਛੇ ਸਾਲ ਹੋ ਗਏ ਮੈਨੂੰ ਕੁੱਟਦਾ ਹੀ, ਮਾਰਦਾ ਹੀ, ਮੇਰੇ ਉੱਤੇ ਗੰਦੇ ਗੰਦੇ ਇਲਜ਼ਾਮ ਲਾਉਂਦਾ ਸੀ, ਮੈਨੂੰ ਗੰਦੀਆਂ ਗੰਦੀਆਂ ਗਾਲਾਂ ਗਾਲਾਂ ਕੱਢਦਾ ਸੀ। ਕਦੀ ਮੈਨੂੰ ਕਹਿੰਦਾ ਤੂੰ ਕਿਸੇ ਨਾਲ ਸੌਂਦੀ ਹੈ, ਕਦੀ ਕਿਸੇ ਨਾਲ ਸੌਂਦੀ, ਮੈਨੂੰ ਇਹੋ ਜਿਹੇ ਗੰਦੇ ਇਲਜ਼ਾਮ ਲਾਏ। ਇੱਕ ਵਾਰ ਤੇ ਇਹ ਵੀ ਕਹਿਤਾ ਕੀ ਪਤਾ ਮੇਰੀ ਧੀ ਵੀ ਨਹੀਂ ਹੈਗੀ ਹੈ। ਇਹੋ ਜਿਹੇ ਗੰਦੇ ਗੰਦੇ ਇਲਜ਼ਾਮ ਲਾਏ ਇਸ ਬੰਦੇ ਨੇ ਮੇਰੇ। ਮੈਂ ਬਸ ਉਸ ਦਿਨ, ਕੱਲ੍ਹ ਦੀ ਗੱਲ ਏ, ਮੈਂ ਸਿਰਫ ਆਪਣੀ ਕੁੜੀ ਨੂੰ ਮਿਲਣ ਗਈ ਸੀ। ਜਦੋਂ ਮੈਂ ਮਿਲਣ ਗਈ, ਉਹ ਤੋਂ ਪਹਿਲਾਂ ਮੇਰੀ ਡੈਡੀ ਨਾਲ ਫੋਨ ਤੇ ਗੱਲ ਹੋਈ। ਮੈਂ ਕਿਹਾ ਡੈਡੀ ਮੇਰਾ ਨਾ ਕੁੜੀ ਨੂੰ ਮਿਲਣ ਨੂੰ ਬੜਾ ਜੀ ਕਰਦਾ, ਮੈਂ ਮਿਲਣਾ, ਤੁਸੀਂ ਕੁੜੀ ਨੂੰ ਘਰੋਂ ਘਰ ਦੇ ਬਾਹਰ ਭੇਜ ਦਿਓ, ਮੈਂ ਬਾਹਰੋਂ ਲੈ ਕੇ ਉਹਨੂੰ ਮਿਲਣਾ ਨਹੀਂ, ਫਿਰ ਮੈਂ ਛੱਡ ਜੂੰਗੀ। ਡੈਡੀ ਨੇ ਕਿਹਾ ਮੈਂ ਇੱਥੇ ਹੈਗਾ ਨਹੀਂ ਆ, ਠੀਕ ਹੈ, ਤੇ ਤੂੰ ਮੈਂ ਆਨਾ ਵਾਂ, ਮੈਂ ਹੈ ਨਹੀਂ ਇੱਥੇ, ਤੇ ਬਾਅਦ ਚ ਮਿਲਾ ਦਾਂਗਾ। ਮੈਂ ਕਿਹਾ ਕੋਈ ਨਹੀਂ, ਤੁਸੀਂ ਮੰਮੀ ਨੂੰ ਫੋਨ ਕਰ ਦਿਓ, ਉਹ ਬਾਹਰ ਭੇਜ ਦਿੰਦੀ ਕੁੜੀ ਨੂੰ, ਮੈਂ ਮਿਲ ਲਵਾਂ। ਉਹਨਾਂ ਨੇ ਬਹਾਨਾ ਮਾਰਤਾ, ਨਹੀਂ ਕੋਈ ਨਹੀਂ ਮੈਂ ਦੇਖ ਲੈਂਦਾ। ਫਿਰ ਮੈਨੂੰ ਦੁਬਾਰਾ ਫਿਰ ਮੇਰੇ ਡੈਡੀ ਦਾ ਫੋਨ ਆਇਆ, ਉਹ ਕਹਿੰਦੇ ਤੂੰ ਆਪ ਆ ਜਾ ਘਰੇ ਮਿਲਣ, ਘਰੇ ਆ ਜਾ। ਮੈਂ ਕਿਹਾ ਚਲੋ ਠੀਕ ਹੈ, ਕੋਈ ਨਾ ਦੇਖਦੀ ਹਾਂ। ਮੈਂ ਫੋਨ ਕਰਤਾ। ਫਿਰ ਮੇਰੇ ਮਨ ਨੇ ਕਿਹਾ ਚੱਲ ਮੈਂ ਮੈਂ ਧੀ ਬਿਨਾਂ ਬੜਾ ਔਖੀ ਹੀ, ਮੈਂ ਆਪਣੀ ਧੀ ਨੂੰ, ਮੇਰੀ ਧੀ ਮੈਂ ਮਿਲਣ ਦਾ ਮੇਰਾ ਤੇ ਹੱਕ ਬਣਦਾ ਹੀ ਹੈ ਨਾ, ਮੈਂ ਮਿਲਣ ਜਾ ਹੀ ਸਕਦੀ ਹਾਂ। ਮੈਂ ਬਸ ਆਪਣੀ ਕੁੜੀ ਨੂੰ ਮਿਲਣ ਗਈ। ਮੈਂ ਉੱਥੇ ਬੂਹਾ ਖੜਕਾਇਆ। ਜਦੋਂ ਬੂਹਾ ਉਹਨਾਂ ਨੇ ਖੋਲ੍ਹਿਆ, ਮੰਮੀ ਨੇ ਬੂਹਾ ਖੋਲ੍ਹਿਆ, ਬੂਹਾ ਖੋਲ੍ਹਿਆ ਤੇ ਉਹਨਾਂ ਨੇ ਮੈਨੂੰ ਵੇਖ ਕੇ ਬੂਹਾ ਮਾਰ ਲਿਆ ਤੇ ਮੇਰੀ ਬਾਂਹ ਵਿੱਚ ਅੜ ਗਈ। ਆ ਵੇਖੋ, ਜਦੋਂ ਬਾਂਹ ਮੇਰੇ ਜ਼ੋਰ ਦੀ ਮਾਰਿਆ, ਵੇਖੋ ਮੇਰੇ ਨੀਲ ਪਏ, ਆ ਵੇਖੋ ਮੇਰੇ ਸੱਟਾਂ ਲੱਗੀਆਂ, ਆ ਵੇਖੋ ਇਹ ਮੇਰੇ ਨੀਲ ਪਏ। ਨੀਲ ਤੇ ਮੈਂ ਆਪੇ ਨਹੀਂ ਨਾ ਪਾ ਸਕਦੀ। ਮੈਂ ਕਿਹਾ ਮੇਰੀ ਧੀ ਨੂੰ ਮਿਲ ਲੈਣ ਤੋਂ ਮੈਨੂੰ, ਮੇਰਾ ਇੰਨਾ ਤੇ ਹੱਕ ਬਣਦਾ, ਮੈਂ ਪੈਦਾ ਕੀਤਾ ਨੂੰ ਨੌ ਮਹੀਨੇ ਮੈਂ ਆਪਣੀ ਕੋਖ 'ਚ ਪਾਲਿਆ, ਮੈਨੂੰ ਮਿਲਣ ਤੇ ਦੋ। ਜਦੋਂ ਮੈਨੂੰ ਮਾਰਨ ਲੱਗੇ, ਮੇਰੀ ਬਾਂਹ ਵਿੱਚ ਫਸ ਗਈ ਬਾਂਹ, ਤੇ ਮੈਂ ਆਪਣੇ ਆਪ ਨੂੰ ਛਡਾਉਣ ਨੂੰ ਸੱਸ ਨੂੰ ਪਿੱਛੇ ਕੀਤਾ, ਠੀਕ ਹੈ, ਪਿੱਛੇ ਕੀਤਾ। ਫਿਰ ਮੈਂ ਅੱਗੇ ਵਧੀ, ਦਰਾਣੀ ਮੇਰੀ ਆ ਗਈ, ਉਹਨੇ ਜੁੱਤੀ ਫੜ ਲਈ, ਮੈਨੂੰ ਦੋਨੋਂ ਜਣੇ ਮਾਰਨ ਕੁੱਟਣ ਨੂੰ ਪੈ ਗਏ। ਮੈਂ ਵੀਡੀਓ ਬਣਾਉਣ ਲੱਗੀ, ਫਿਰ ਮੈਨੂੰ ਮੇਰੇ ਦਿਓਰ ਨੇ ਵੀ ਕੁੱਟਿਆ, ਮੇਰੇ ਇੱਥੇ ਇੰਨੀ ਜ਼ੋਰ ਦੀ ਮੁੱਕੇ ਮਾਰੇ, ਮੇਰੇ ਅਜੇ ਤੱਕ ਪੀੜ ਹੁੰਦੀ ਸੀ। ਮੈਨੂੰ ਤਿੰਨਾਂ ਨੇ ਰਲ ਕੇ ਕੁੱਟਿਆ। ਇਹੀ ਵੇਖ ਕੇ ਡੈਡੀ ਬਾਹਰ ਆ ਗਏ। ਡੈਡੀ ਨੇ ਵੇਖ ਕੇ ਸਾਰਾ ਕੁਝ, ਡੈਡੀ ਏਦਾਂ ਹੀ ਹੋ ਗਏ ਕਿ ਆਹ ਕੀ ਬਣ ਗਿਆ।
ਕਿਉਂਕਿ ਇੱਕੋ ਡੈਡੀ ਸੀ ਜਿਹੜਾ ਮੇਰਾ ਪੱਖ ਲੈਂਦੇ ਸੀ, ਸਿਰਫ ਉਹੀ ਕਹਿੰਦੇ ਸੀ ਕਿ ਮੈਂ ਤੇਰਾ ਘਰ ਬਚਾਉਣਾ, ਤੁਹਾਨੂੰ ਮੈਂ ਇਕੱਠਿਆਂ ਕਰਨਾ ਵਾ। ਪਰ ਇਹ ਸਾਰਾ ਪਰਿਵਾਰ ਨਹੀਂ ਚਾਹੁੰਦਾ ਸੀ ਕਿ ਇਹ ਇਕੱਠੇ ਹੋਣ। ਮੇਰੇ ਥੋੜੇ ਦਿਨ ਪਹਿਲਾਂ ਮੈਂ ਡੈਡੀ ਨੂੰ ਮਿਲੀ ਵੀ ਆ ਔਰ ਡੈਡੀ ਨੂੰ ਮੈਂ ਹ- ਦਰਖਾਸਤ ਕੀਤੀ, ਡੈਡੀ ਆਪਣੀ ਗੱਲ ਮੁਕਾ ਦਿਓ ਹੁਣ, ਬੜੇ ਮਹੀਨੇ ਹੋ ਗਏ, ਮੈਂ ਕੁੜੀ ਤੋਂ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਕੁਝ ਹੁੰਦਾ ਜੀ ਕੁੜੀ ਤੋਂ ਬਿਨਾਂ। ਤੇ ਡੈਡੀ ਕਹਿੰਦੇ, ਮੈਂ ਡੈਡੀ ਨੂੰ ਕਿਹਾ ਕਿ ਮੈਨੂੰ ਉੱਪਰ ਇੱਕ ਕਮਰਾ ਰਹਿਣ ਨੂੰ ਦੇ ਦਿਓ ਆਪਣੀ ਧੀ ਦੇ ਨਾਲ, ਮੈਂ ਆਪਣੀ ਧੀ ਨਾਲ ਉੱਥੇ ਰਹੀ ਜਾਊਂਗੀ। ਤੇ ਡੈਡੀ ਕਹਿੰਦੇ ਸੀ ਮੈਂ ਘਰ ਸਾਰਿਆਂ ਨਾਲ ਫੈਸਲਾ ਕਰਕੇ ਤੈਨੂੰ ਦੱਸਾਂਗਾ। ਤੇ ਘਰ ਦੇ ਨੇ ਕੋਈ ਹਫਤਾ ਦਸ ਦਿਨ ਹੋ ਗਏ ਮੈਨੂੰ ਇਹ ਗੱਲ ਕੀਤੀ ਤੇ ਡੈ- ਘਰ ਦੇ ਕੋਈ ਨਾ ਮੰਨੇ। ਤੇ ਮੈਨੂੰ ਡੈਡੀ ਨੇ ਜਾਣ ਤੋਂ ਪਹਿਲਾਂ ਇੱਕ ਫੋਨ ਤੇ ਜਦੋਂ ਗੱਲ ਹੋਈ ਉਦੋਂ ਇਹੀ ਕਿਹਾ ਸੀ ਕਿ ਧੀਏ, ਮੈਂ ਹੀ ਤੇਰਾ ਘਰ ਵਸਾ ਸਕਦਾ, ਮੈਂ ਹੀ ਤੁਹਾਨੂੰ ਦੋਨਾਂ ਨੂੰ ਇਕੱਠਾ ਕਰ, ਹੋਰ ਕਿਸੇ ਨੇ ਨਹੀਂ ਇਕੱਠੇ ਹੋਣ ਦੇਣਾ ਤੈਨੂੰ। ਮੈਨੂੰ ਇਹ ਕਹਿ ਕੇ ਗਏ ਸੀ ਡੈਡੀ। ਇੱਕ ਮੇਰਾ ਸਹੁਰਾ ਹੀ ਜਿਹੜਾ ਮੇਰਾ ਪੱਖ ਲੈਂਦਾ ਸੀ, ਮੇਰੇ ਵਾਸਤੇ ਹੀ। ਇਹਨਾਂ ਲਈ ਉਹ ਪਿਓ ਹੋਊਗਾ, ਮੇਰੀ ਉਹ ਸਾਰੀ ਦੁਨੀਆ ਸੀ। ਮੇਰੀ ਸਾਰੀ ਦੁਨੀਆ ਹੀ ਉੱਜੜ ਗਈ, ਮੇਰਾ ਸਾਰਾ ਕੁਝ ਖਤਮ ਕਰ ਦਿੱਤਾ, ਉਲਟਾ ਮੇਰੇ ਉੱਤੇ ਇਲਜ਼ਾਮ ਲਾਤਾ। ਮੈਂ ਤੇ ਆਪਣੇ ਪਿਓ ਨੂੰ ਜਾਂਦੀ ਵਾਰ ਮਿਲ ਵੀ ਨਾ ਸਕੀ। ਇੰਨਾ ਮਾੜਾ ਮੇਰੇ ਨਾਲ ਕੀਤਾ ਇਹਨਾਂ ਲੋਕਾਂ ਨੇ, ਮੈਂ ਇੰਨੀਆਂ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਮੁੱਦੇ ਤੇ ਕੀਤੀ ਜਾ ਰਹੀ ਹੈ?
ਮੈਂ ਆਪਣੀ ਭਤੀਜੀ ਪੁੱਤਰੀ ਅਮਰ ਸਿੰਘ ਸ਼ੇਰੂ ਦੀ ਕੁੜੀ ਹੈ ਤੇ ਦਸ ਸਾਲ ਪਹਿਲਾਂ ਇਹਨਾਂ ਦੀ ਸ਼ਾਦੀ ਹੋਈ ਸੀ ਦੀਪਕਪਾਲ ਸਿੰਘ ਪੁੱਤਰ ਕੇਵਲ ਸਿੰਘ ਖੇਲੇ ਨਾਲ, ਤੇ ਕੋਈ ਉਹ- ਉਸ ਤੋਂ ਹੀ ਬਾਅਦ ਕੁੜੀ ਨੂੰ ਇਹਨਾਂ ਤੰਗ ਕਰਨਾ ਸ਼ੁਰੂ ਕਰਤਾ ਦੀਪਕਪਾਲ ਨੇ, ਉਹਦੀ ਮਾਂ ਨੇ, ਜਦ ਕਿ ਉਹਦਾ ਸਹੁਰਾ ਜੋ ਸੀ ਉਹ ਬਹੁਤ ਚੰਗਾ ਆਦਮੀ ਸੀ। ਉਹ ਮਤਲਬ ਹਰ ਵੇਲੇ ਹੱਥ ਜੋੜਦਾ ਸੀ, ਨਾ ਕਰੋ ਇਹਨਾਂ ਨੂੰ, ਰੋਕਦਾ ਸੀ। ਤੇ ਮਤਲਬ ਕੁਝ ਸਮਾਂ ਪਹਿਲਾਂ ਪੰਚਾਇਤ 'ਚ ਬਹਿ ਕੇ ਰਾਜੀਨਾਮਾ ਵੀ ਹੋਇਆ ਸੀ, ਜੋ ਲਿਖਤ ਸਾਡੇ ਕੋਲ ਹੈ।
ਇਹ ਕਦੋਂ ਦਾ ਫੈਸਲਾ ਹੋਇਆ ਜੀ?
ਇਹ ਉੱਨੀ ਦੇ ਵਿੱਚ ਹੋਇਆ ਸੀ ਫੈਸਲਾ। ਉਹਦੇ ਵਿੱਚ ਦੀਪਕਪਾਲ ਮੈਂਟਲੀ ਗੋਲੀਆਂ ਖਾਂਦਾ ਸੀ, ਇਹਦਾ ਇਲਾਜ ਚੱਲਦਾ ਸੀ। ਅਸੀਂ ਵੀ ਨਾਲ ਗਏ, ਬਠਿੰਡੇ ਤੋਂ ਦਵਾਈ ਆਉਂਦੀ ਸੀ ਇਹਦੀ। ਤੇ ਮਤਲਬ ਇਹਦਾ ਡੈਡੀ ਹੱਥ ਜੋੜਦਾ ਸੀ, ਕੁੜੀ ਨਾਲੋਂ ਕਰਦਾ ਸੀ, ਤੇ ਉਸ ਚੱਕਰ 'ਚ ਕੁੜੀ ਦੀ ਸੱਸ ਮੁੰਡਾ ਆਪਣੇ ਪਿਓ ਨਾਲ ਵੀ ਲੜਦੇ ਸੀ, ਤੂੰ ਕਿਉਂ ਕਰਦਾ ਇਹਨਾਂ ਨੂੰ।
ਜਿਸ ਦਿਨ ਝਗੜਾ ਹੁੰਦਾ, ਉਸ ਦਿਨ ਕੀ ਗੱਲ ਹੋਈ?
ਉਦਣ ਉਦੋਂ ਇੱਕ ਸ- ਮਹੀਨਾ ਸਵਾ ਮਹੀਨਾ ਪਹਿਲਾਂ ਕੁੜੀ ਨੂੰ ਇਹਨਾਂ ਕੁੱਟਿਆ ਤੇ ਕੁੜੀ ਘਰ ਆ ਗਈ। ਇਹਨੇ ਉਹਦੇ ਘਰ ਵਾਲੇ ਦੀਪਕਪਾਲ ਨੇ, ਤੇ ਕੁੜੀ ਘਰ ਆ ਗਈ ਏ। ਇਹਨਾਂ ਕੁੜੀ ਉਹਦੀ ਜੋ ਕੁੜੀ ਸੱਤ ਕੇ ਅੱਠ ਸਾਲ ਦੀ ਕੁੜੀ ਰੱਖ ਲਈ ਵੀ ਇਹੀ ਨਹੀਂ ਭੇਜਣਾ। ਉਹ ਚਲੋ ਮਤਲਬ ਕੁੜੀ ਮੁੜ ਕੇ ਇਹਦਾ ਸਹੁਰਾ ਜੋ ਹੈਗਾ ਸੀ ਕੇਵਲ ਸਿੰਘ, ਉਹ ਕੁੜੀ ਦੀ ਗੱਲ ਕਰਾ ਦਿੰਦਾ ਸੀ ਫੋਨ ਤੇ। ਤੇ ਫਿਰ ਪੰਜ ਸੱਤ ਦਿਨ ਜਦੋਂ ਹਾਦਸਾ ਹੋਇਆ, ਪੰਜ ਸੱਤ ਦਿਨ ਪਹਿਲਾਂ ਇਹਨਾਂ ਕੁੜੀ ਨੂੰ ਫੋਨ ਮਤਲਬ ਕਰਾਉਣਾ ਬੰਦ ਕਰਾ ਦਿੱਤਾ। ਉਹਨੇ ਆਪਣੇ ਸਹੁਰਾ ਸਾਹਿਬ ਨੂੰ ਫੋਨ ਕੀਤਾ, ਡੈਡੀ ਮੈਂ ਕੁੜੀ ਨੂੰ ਮਿਲਣਾ ਹੈ।
ਤੇ ਪਹਿਲਾਂ ਉਹਨੇ ਕਿਹਾ ਕਿ ਮੈਂ ਤਰਨ ਤਾਰਨ, ਮੈਂ ਆ ਕੇ ਤੈਨੂੰ ਮਿਲਾ ਦਾਂਗਾ। ਬਾਰਾਂ ਵੱਜ ਕੇ ਛਿਆਲੀ ਮਿੰਟ 'ਤੇ ਕੇਵਲ ਸਿੰਘ ਖੇਲਾ ਸਾਹਿਬ ਨੇ ਫੋਨ ਕੀਤਾ ਕਿ ਪੁੱਤਰ ਆ ਜਾ ਤੂੰ, ਕੁੜੀ ਨੂੰ ਮੈਂ ਤੈਨੂੰ ਮਿਲਾ ਦਿੰਦਾ। ਜਦੋਂ ਇਹ ਘਰ ਗਈ, ਅੰਦਰ ਵੜਨ ਲੱਗੀ ਹੈ, ਇਹਦੀ ਸੱਸ ਨੇ ਗੇਟ ਪਵਾ ਕੇ ਉਹਨੂੰ ਗੇਟ ਦੇ ਵਿੱਚ ਮਾਰਿਆ। ਇਹਨੇ ਧੱਕਾ ਮਾਰ ਕੇ ਗੇਟ ਖੋਲ੍ਹ ਲਿਆ ਤੇ ਕੁੜੀ ਮਤਲਬ ਜੋ ਛੋਟੀ ਬੱਚੀ ਸੀ, ਮਾਂ ਨੂੰ ਮਿਲਣ ਆਈ, ਰੋਈ ਕਿ ਮੰਮਾ ਤੁਸੀਂ ਕਿੱਥੇ ਚਲੇ ਗਏ ਹੋ? ਇਹਦੀ ਦਰਾਣੀ ਨੇ, ਗੁਰਲੀਨ ਨਾਂ ਹੈ ਉਹਦਾ, ਕੁੜੀ ਨੂੰ ਖਿੱਚ ਕੇ ਲੈ ਗਈ ਹੈ ਤੇ ਸੱਸ ਇਹਦੇ ਹੱਥੀਂ ਪੈ ਗਈ ਹੈ। ਸੱਸ ਤੋਂ ਬਾਅਦ ਦਰਾਣੀ ਪੈ ਗਈ, ਇਹਦਾ ਦਿਓਰ ਵੀ ਇਹਦੇ ਹੱਥੀਂ ਪੈ ਗਏ ਨੇ ਤੇ ਕੇਵਲ ਸਿੰਘ ਖੇਲਾ ਸਾਹਮਣੇ ਕੁਰਸੀ 'ਤੇ ਬੈਠਾ, ਉਹ ਆਵਾਜ਼ਾਂ ਦਿੰਦਾ ਰਿਹਾ, ਨਾ ਕਰੋ, ਨਾ ਕਰੋ। ਤੇ ਉੱਥੇ ਹੀ ਉਹਨੇ ਮਤਲਬ ਧੌਣ ਸਿੱਟਤੀ। ਪਤਾ ਨਹੀਂ ਮਹਾਰਾਜ ਜਾਣੇ ਕੀ ਉਹਨੂੰ ਹੋਇਆ, ਕੀ ਨਹੀਂ ਹੋਇਆ। ਜਦ ਕਿ ਉਹ ਮਤਲਬ ਸਿਲੰਡਰ ਗੈਸ ਵਗੈਰਾ ਪੰਪ ਲੈਂਦਾ ਸੀ, ਬਿਮਾਰ ਸੀ ਕਾਫੀ ਚਿਰ ਤੋਂ, ਸ਼ੂਗਰ ਸੀ, ਬਹੁਤ ਬਿਮਾਰੀਆਂ ਸੀ ਉਹਨੂੰ। ਤੇ ਉਸ ਤੋਂ ਬਾਅਦ ਇਹਨਾਂ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਕਿ ਕੁੜੀ ਦਾ ਭਰਾ, ਕੁੜੀ ਦੇ ਚਾਚੇ, ਮੇਰਾ ਨਾਮ ਵਿੱਚ ਹੀ, ਜਦ ਕਿ ਮੈਂ ਉਸ ਵੇਲੇ ਮਨੀਕਰਨ ਸਾਹਿਬ ਹਾਂ। ਤੇ ਪਹਿਲਾਂ ਮੇਰਾ ਨਾਂ ਇਹਨਾਂ ਬੋਲਿਆ ਤੇ ਬਾਅਦ 'ਚ ਜਦੋਂ ਪਤਾ ਲੱਗਾ ਇਹਨਾਂ ਮੇਰਾ ਨਾਂ ਘਟਾ ਦਿੱਤਾ। ਜਦ ਕਿ ਕੁੜੀ ਨੇ ਮੁੜ ਕੇ ਫੋਨ ਕੀਤਾ ਕਿ ਮੈਨੂੰ ਅੰਦਰ ਬੂਹਾ ਮਾਰ ਕੇ ਇਹਨਾਂ ਕੁੱਟਿਆ ਤੇ ਕੁੜੀ ਦਾ ਭਰਾ ਆਇਆ, ਉਦੋਂ ਤੱਕ ਖੇਲੇ ਸਾਹਿਬ ਨੂੰ ਮਤਲਬ ਕੁਝ ਬੰਦੇ ਚੁੱਕ ਕੇ ਕੁਰਸੀ ਤੋਂ ਕਾਰ 'ਚ ਪਾਉਂਦੇ ਪਏ ਸੀ ਤੇ ਉਹ ਬਾਹਰ ਹੀ ਖਲੋਤੇ ਰਹੇ ਨੇ। ਇਹਨਾਂ ਇਲਜ਼ਾਮ ਲਾ ਕੇ ਸਾਨੂੰ ਉਹਨਾਂ ਗਾਲਾਂ ਕੱਢੀਆਂ, ਉਹ ਮਰ ਗਿਆ ਸੀ। ਮਰਨ ਤੋਂ ਬਾਅਦ ਵੀ ਸਾਡੇ ਘਰ ਇਹਨਾਂ ਗਾਲੀ ਗਲੋਚ ਕੀਤਾ। ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਕਿ ਉਹ ਮਰ ਗਿਆ ਸੀ? ਇਹਦਾ ਮਤਲਬ ਇਹਨਾਂ ਆਪ ਹੀ ਉਹਨੂੰ ਮਾਰਿਆ ਸਾਨੂੰ ਫਸਾਉਣ ਲਈ।
ਲੱਗਦਾ ਇਹ ਕਾਰਵਾਈ, ਤੁਹਾਨੂੰ ਲੱਗਦਾ ਇਹ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਤੇ ਗਲਤ ਗਲਤ ਨਾਲ ਲਾਈ ਜਾ ਰਹੇ ਤੁਹਾਡੇ?
ਉਹ ਸਾਨੂੰ ਪੰਜਾਬ ਪੁਲਿਸ 'ਤੇ ਭਰੋਸਾ ਹੈ, ਉਹ ਆਪੇ ਇਨਕੁਆਇਰੀ ਕਰਨਗੇ। ਜੰਡਿਆਲਾ ਪੁਲਿਸ 'ਤੇ ਪੂਰਾ ਸਾਨੂੰ ਵਿਸ਼ਵਾਸ ਹੈ, ਉਹ ਗਲਤ ਨਹੀਂ ਕਰਨਗੇ।
ਕੀ ਮੰਗ ਕੀ ਮੰਗ ਕਰਦੇ ਹੋ ਜੀ?
ਮੰਗ ਅਸੀਂ ਇਨਸਾਫ ਕਰਦੇ ਹਾਂ, ਚਾਹੁੰਦੇ ਹਾਂ ਜੋ ਝੂਠਾ ਝੂਠੇ ਨੂੰ ਝੂਠਾ ਸਾਬਤ ਕਰਨ, ਸੱਚੇ ਨੂੰ ਸੱਚਾ ਸਾਬਤ ਕਰਨ। ਜੇ ਅਸੀਂ ਝੂਠੇ ਹਾਂ, ਸਾਨੂੰ ਸਜ਼ਾ ਦੇਣ।
ਠੀਕ।
ਮੇਰਾ ਨਾਂ ਜਗਜੀਤ ਕੌਰ ਹੈ, ਮੈਂ ਕੁੜੀ ਦੀ ਚਾਚੀ ਹਾਂ। ਅਤੇ ਗੱਲ ਕੀ, ਦਸ ਸਾਲ ਹੋ ਗਏ ਸਾਡੀ ਬੇਟੀ ਨੂੰ ਵਿਆਹੇ ਦੇ ਉੱਥੇ, ਅਤੇ ਬਸ ਇਹੀ ਕੁਛ ਹੀ ਲੜਾਈ ਝਗੜਾ, ਸ਼ੱਕ, ਕਦੀ ਕੁਛ ਕਦੀ ਕੁਛ।
ਹਾਂਜੀ, ਕੀ ਗੱਲ ਹੋਈ?
ਥੋੜ੍ਹੇ ਦਿਨਾਂ ਬਾਅਦ ਹੀ ਇਹ ਘਰ ਆ ਜਾਂਦੀ ਹੁੰਦੀ ਸੀ। ਮਾਰ ਕੁਟਾਈ ਇਹ ਕੁਛ ਹੀ ਹੁੰਦਾ ਰਹਿੰਦਾ ਸੀ। ਬੜੀ ਵਾਰ ਸੁਲ੍ਹਾ ਸਫਾਈ ਵੀ ਹੋਈ ਹੈ। ਇਹਦੇ ਸਹੁਰਾ ਸਾਹਿਬ ਹੱਥ ਜੋੜ ਕੇ ਲੈ ਕੇ ਜਾਂਦੇ ਸੀ, ਚਲੋ ਕੋਈ ਨਹੀਂ, ਕੋਈ ਨਹੀਂ, ਅਸੀਂ ਕਰਾਂਗੇ ਕਰਾਂਗੇ। ਬਸ ਇੱਕ ਸਹੁਰਾ ਸਾਹਿਬ ਹੀ ਸੀ ਜਿਹੜਾ ਇਹਦਾ ਸਾਥ ਦਿੰਦੇ ਸੀ, ਹੋਰ ਘਰ ਦੇ ਵਿੱਚ ਕੋਈ ਵੀ ਐਸਾ ਨਹੀਂ ਜੀ ਕਿ ਬੜਾ ਇਹਦਾ ਸਾਥ ਦੇਵੇ। ਉਹੀ ਕਰਦੇ ਸੀ, ਉਹਦੇ ਕਰਕੇ ਕੁੜੀ ਸਾਡੀ ਨੇ ਦਸ ਸਾਲ ਉੱਥੇ ਕੱਟ ਦਿੱਤੀ ਹੈ।
ਇਹਨਾਂ ਸਹੁਰਾ ਸਾਹਿਬ ਦੀ ਮੌਤ ਕਿਸ ਤਰ੍ਹਾਂ ਹੋਈ?
ਉਹ ਤਾਂ ਚਲੋ ਪਹਿਲੇ ਕਾਫੀ ਦੇਰ ਦੇ ਬਿਮਾਰ ਹੀ ਰਹਿੰਦੇ ਸੀ ਅਤੇ ਹੁਣ ਥੋੜ੍ਹੀ ਦੇਰ ਹੋ ਗਈ, ਸਾਡੀ ਬੇਟੀ ਸਾਡੇ ਘਰ ਸੀ, ਮਤਲਬ ਮਹੀਨਾ ਇੱਕ ਹੋ ਗਿਆ, ਅਤੇ ਸਹੁਰਾ ਸਾਹਿਬ ਵੀ ਉਹ ਗੱਲ ਕਰਵਾਉਂਦੇ ਸੀ ਉਹਦੀ ਬੇਟੀ ਨਾਲ। ਅਤੇ ਕਰ ਹੁਣ ਥੋੜ੍ਹੇ ਦਿਨ ਹੋ ਗਏ ਹੈ ਗੱਲ ਨਹੀਂ ਕਰਵਾਉਂਦੇ ਸੀ। ਉਹਨੂੰ ਕੁੜੀ ਹੈ, ਹੁਣ ਮਾਂ ਹੈ, ਮਾਂ ਨੂੰ ਤਾਂ ਇੱਦਾਂ ਲੱਗਦਾ ਕਿ ਮੈਂ ਆਪਣੀ ਬੇਟੀ ਨੂੰ ਮਿਲਾਂ, ਅਤੇ ਉਹ ਮਿਲਣ ਵਾਸਤੇ ਗਈ ਹੈ ਅਤੇ ਉਹਦੀ ਸੱਸ ਨੂੰ ਪਤਾ ਲੱਗ ਗਿਆ ਕਿ ਬਈ ਆਈ ਹੈ, ਅਤੇ ਉਹਨੇ ਬੂਹਾ ਦੇ ਮਾਰਿਆ।
ਉਹਦੇ ਇੱਥੇ ਨੀਲ ਨੂਲ ਪਏ ਕੁੜੀ ਦੇ, ਸਾਡੇ ਸੱਟਾਂ ਵੱਜੀਆਂ, ਬਾਹਾਂ 'ਤੇ ਸੱਟਾਂ ਵੱਜੀਆਂ, ਪਿੱਠ 'ਤੇ ਸੱਟਾਂ ਵੱਜੀਆਂ, ਕਾਫੀ ਸੱਟਾਂ ਕੁੜੀ ਦੇ ਵੱਜੀਆਂ। ਅਤੇ ਦਰਾਨੀ ਆਈ ਹੈ, ਦਰਾਨੀ ਨੇ ਵੀ ਸ਼ੁਰੂ ਹੋ ਗਈ, ਉਹ ਵੀ ਸੱਸ ਵੀ ਪੈ ਗਈ ਅਤੇ ਦਿਓਰ ਵੀ, ਤਿੰਨੇ ਜਣੇ ਪੈ ਗਏ ਆ। ਸਹੁਰਾ ਸਾਹਿਬ ਨੇ ਇੰਨੀ ਕੁ ਵੇਖਿਆ ਵੀ ਇਹਨਾਂ ਨੂੰ ਨਾ ਕਰੋ, ਨਾ ਕਰੋ। ਉਹ ਉਹਨੇ 'ਚ ਹੀ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ, ਅਟੈਕ ਆ ਗਿਆ ਮਾਲਕ ਜਾਣੇ। ਪਹਿਲੇ ਤਾਂ ਬਿਮਾਰ ਹੀ ਰਹਿੰਦੇ ਸੀ, ਬਸ ਹੋ ਸਕਦਾ ਉਹਨੇ 'ਚ ਡੈਥ ਹੋ ਗਈ ਹੋਏ ਉਹਨਾਂ ਦੀ। ਪਰ ਬਾਅਦ ਵਿੱਚ ਜਦੋਂ ਮੈਂ ਇਹਨੇ ਕੁੜੀ ਸਾਡੀ ਨੇ ਫੋਨ ਕੀਤਾ ਮੇਰੇ ਹਸਬੈਂਡ ਨੂੰ, ਚਾਚਾ ਜੀ ਨੂੰ ਅਤੇ ਆਪਣੇ ਭਰਾ ਨੂੰ ਫੋਨ ਕੀਤਾ, ਉਹ ਆਏ ਨੇ। ਉਨੀ ਦੇਰ 'ਚ ਉਹ ਉਹਨਾਂ ਦੀ ਮਤਲਬ ਸਹੁਰਾ ਸਾਹਿਬ ਦੀ ਬੋਡੀ ਲੈ ਕੇ ਜਾਂਦੇ ਪਏ ਸੀ, ਗੱਡੀ 'ਚ ਪਾਉਂਦੇ ਪਏ ਸੀ। ਇੰਨਾ ਕੀ ਬਸ ਹੋਇਆ, ਉਹ ਬਾਹਰ ਹੀ ਸੀ, ਉਹ ਅੰਦਰ ਕੋਈ ਨਹੀਂ ਵੜਿਆ। ਇੰਨੇ ਕਿ ਇਹਨਾਂ ਨੇ ਸਾਡੇ ਪਤੇ ਉੱਪਰ ਕਾਫੀ ਪੁੱਠੇ ਸਿੱਧੇ ਇਲਜ਼ਾਮ ਲਾਏ ਹੈ ਕਿ ਉਹ ਅੰਦਰ ਵੜੇ, ਉਹਨਾਂ ਨੇ ਮਾਰਿਆ, ਇਸ ਤਰ੍ਹਾਂ ਕੀਤਾ, ਇਸ ਤਰ੍ਹਾਂ ਕੀਤਾ।
ਕੀ ਮੰਗ ਕਰਦੇ ਜੀ?
ਮੰਗ ਬਸ ਦਾਜ ਨਹੀਂ ਲੈ ਕੇ ਆਈ, ਇਸ ਤਰ੍ਹਾਂ ਇਸ ਤਰ੍ਹਾਂ ਦੀ ਮੰਗਾਂ ਕਰਦੇ ਸੀ।
ਨਹੀਂ, ਤੁਸੀਂ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਕੀ ਕੀ ਮੰਗ ਕਰਦਾ?
ਇਨਸਾਫ ਚਾਹੀਦਾ ਸਾਡੀ ਕੁੜੀ ਨੂੰ, ਇਨਸਾਫ ਚਾਹੀਦਾ, ਪੂਰਾ ਇਨਸਾਫ ਚਾਹੀਦਾ ਸਾਡੀ ਕੁੜੀ ਨੂੰ। ਜੋ ਵੀ ਉਹਦੇ ਨਾਲ ਕੀਤਾ ਇਹਨਾਂ ਨੇ, ਇਹ ਹੁਣ ਝੂਠੇ ਇਲਜ਼ਾਮ ਉਹਦੇ 'ਤੇ ਲਾਉਂਦੇ ਪਏ ਨੇ। ਉਹਦਾ ਇਨਸਾਫ ਚਾਹੀਦਾ। ਇੱਕ ਤਾਂ ਕੋਈ ਉਸ ਕੁੜੀ ਨੇ, ਸਾਡੇ ਕੁੜੀ ਨੇ ਕੋਈ ਗਲਤ ਕੰਮ ਨਹੀਂ ਕੀਤਾ, ਉਲਟਾ ਉਹਦੇ 'ਤੇ ਇਲਜ਼ਾਮ ਲਾਉਂਦੇ ਪਏ ਨੇ ਕਿ ਉਹਨੇ ਮਾਰ ਕੁੱਟ ਕੀ ਮਾਰ ਕੁੱਟ ਉਸ ਕੁੜੀ ਨੇ ਖਾਧੀ ਹੈ। ਉਹਦਾ ਬੋਡੀ 'ਤੇ ਕਾਫੀ ਨਿਸ਼ਾਨ ਹੈ, ਮੈਂ ਖੁਦ ਦੇਖੇ ਉਹਦੀ ਬੋਡੀ 'ਤੇ ਨਿਸ਼ਾਨ ਪਏ ਹੋਏ।
ਕੱਲੀ ਜੀ ਨੇ ਪੰਜਾਂ ਜਾਂ ਕੁੱਟ ਲਏ।